ਫਾਜਿਲਕਾ ਦੀ ਅੰਨੀ ਦਿੱਲੀ ਮੁਹੱਲੇ ਦੇ ਵਿੱਚ ਇੱਕ ਵਿਅਕਤੀ ਦੇ ਨਾਲ ਗਲਤ ਕੰਮ ਕੀਤਾ ਗਿਆ ਅਤੇ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਗਈ, ਜਿਸ ਤੋਂ ਬਾਅਦ ਵਿਅਕਤੀ ਨੂੰ ਜਦ ਇਸ ਦਾ ਪਤਾ ਲੱਗਿਆ ਤਾਂ ਉਹ ਬੇਹੋਸ਼ ਹੋ ਗਿਆ ਅਤੇ ਕੁਝ ਲੋਕਾਂ ਵੱਲੋਂ ਉਸ ਨੂੰ ਫਾਜਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਇਸ ਦੀ ਜਾਣਕਾਰੀ ਵਿਅਕਤੀ ਵੱਲੋਂ ਮੀਡੀਆ ਨੂੰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਸ ਨੂੰ ਭਰਤੀ ਕਰਵਾਉਣ ਵਾਲੇ ਲੋਕਾਂ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਪੂਰਾ ਮਾਮਲਾ ਕੀ ਹੈ ਅਤੇ ਵਿਅਕਤੀ ਵੱਲੋਂ ਪੂਰੀ ਦਾਸਤਾਨ ਸੁਣਾਈ ਗਈ ਹੈ।
ਕੀ ਮਾਮਲਾ ਕੀ ਹੋਇਆ ਹੈ?
ਇਹ ਮੈਂ ਰਾਤ ਨੂੰ ਜ਼ਬਰਦਸਤੀ ਕੀਤਾ, ਮੈਂ ਰਾਤ ਨੂੰ ਜੀ ਕਮਰੇ ਬੂਹੇ ਬੰਦ ਕਰਕੇ ਤਾਲਾ ਮਾਰ ਕੇ ਅੰਦਰੋਂ ਤੇ ਕਹਿੰਦੇ ਬਾਅਦ ਦੱਸਾਂ ਨੇ ਧਮਕੀ ਦਿੱਤੀ ਹੈ ਬਈ ਬਸ ਕਹਿੰਦੇ ਬਿਓਰ ਤੈਨੂੰ ਡਿੱਗੀ ਮਾਰ ਕੇ ਛਲਾਂਗ ਡਿੱਗੀ ਦੇ ਦੇਵਾਂਗੇ। ਐਸਾ ਮੈਂ ਗਲਤ ਕੰਮ ਕੀਤਾ। ਪਹਿਲੇ ਪਹਿਲੇ ਉਂਗਲਾਂ ਪਾ ਲੈਣੇ ਨੇ, ਫਿਰ ਮੇਰੇ ਵੇਰਨਾ ਪੈ ਜਾਂਦਾ ਪਿੱਛੇ।
ਨਹੀਂ, ਇਹ ਕੀਤਾ ਕਿਉਂ ਹੈ ਉਹਨਾਂ ਨੇ?
ਇਹ ਮੈਂ ਕਹਿੰਦਾ ਮੈਂ ਤੈਨੂੰ ਹਿੱਸਾ ਦੇ ਮਕਾਨ ਦਾ ਹਿੱਸੇ ਧਮਕੀ ਤੇ ਪਹਿਲਾਂ ਹਿੱਸਾ ਨਹੀਂ, ਮੈਂ ਹਿੱਸਾ ਨਹੀਂ, ਮੈਂ ਕਹਿੰਦਾ ਹਿੱਸਾ ਦਿਓ।
ਉਹ ਲੱਗਦੀ ਕੀ ਹੈ ਲੇਡੀਜ਼ ਤੁਹਾਡੀ?
ਮੇਰੀ ਕੋਈ ਨਹੀਂ ਲੱਗਦੀ, ਬਸ ਉਹਨੂੰ ਯਾਰ ਸਵਾਰੀ ਤੋਂ ਤੇ ਆਉਂਦੀ ਸੀ, ਛੱਡ ਕੇ ਲੈ ਕੇ ਆਉਂਦਾ ਸੀ। ਵਿੱਚੋਂ ਫਿਰ ਹਿੱਸਾ ਪਾ ਕੇ ਮੇਰੇ ਕੋਲ ਵੀ ਪੱਕਾ ਹਿੱਸਾ ਹੈ ਹਿੱਸਾ ਮੈਂ ਅੱਜ ਬਸ ਤਾਂ ਕੀਤੀ ਜੀ।
ਤਾਂ ਇਸ ਕਰਕੇ ਉਹਨਾਂ ਨੇ ਜਿਹੜਾ ਕੁਝ ਕੀਤਾ ਹੈ। ਕੌਣ ਕੌਣ ਹੈਗੇ ਸੀ? ਵੀਡੀਓ ਕਿੰਨੇ ਬਣਾਈ ਸੀ?
ਇਹਦਾ ਮੁੰਡਾ ਕਹਿੰਦਾ ਲਵਿਸ਼ ਤੇ ਇੱਕ ਆਪ ਹੈਗੀ ਰੇਣੂ।
ਤਾਂ ਤੁਸੀਂ ਇੰਨੇ ਦਿਨ ਦੱਸਿਆ ਕਿਉਂ ਨਹੀਂ ਕਿਸੇ ਨੂੰ ਵੀ?
ਮੈਂ ਤਾਂ ਕੀ ਪਤਾ, ਮੈਂ ਤਾਂ ਫਿਰ ਮੈਂ ਤਾਂ ਸਹੀ ਸਹੀ ਮੈਨੂੰ ਪਤਾ ਲੱਗਿਆ ਇਸ ਵੀਡੀਓ ਬਣੀ ਪਈ। ਮੈਂ ਤਾਂ ਕੱਲ੍ਹ ਵੇਖੀ ਵੀਡੀਓ ਬਣੀ, ਪਰਸੋਂ ਮੈਨੂੰ ਆਹ ਚੱਕਰ ਆ ਕੇ ਮੈਨੂੰ ਲਿਆ ਪਤਾ ਲਿਆ ਚੱਕ ਕੇ।
ਹੁਣ ਪੁਲਿਸ ਕੰਪਲੇਂਟ ਕਰਤੀ ਹੈ ਤੁਸੀਂ?
ਬਸ ਮੈਂ ਗੱਡੀ ਲਿਖੀ ਹੈ ਜੀ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਚਾਹੀਦਾ ਆਪਣਾ ਜੀ, ਮੇਰੀ ਬੇਇੱਜ਼ਤੀ ਮੈਨੂੰ ਪਤਾ ਮਹਿਸੂਸ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰੀਕ ਸਿੰਘ, ਆਟੋ ਯੂਨੀਅਨ ਦਾ ਪ੍ਰਧਾਨ ਹਾਂ ਮੈਂ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇਹ ਕੱਲ ਬੋਡੀ ਬੋਡੀ ਦਾ ਨਾਂ ਹੈ ਮੁੰਡੇ ਦਾ, ਇਹ ਟਰੱਕ ਯੂਨੀਅਨ ਕੋਲੇ ਡਿੱਗ ਪਿਆ। ਫਿਰ ਅਸੀਂ ਇਹਨੂੰ ਚੱਕਿਆ, ਅਸੀਂ ਕਿਹਾ ਕੀ ਗੱਲ ਹੈ ਤੈਨੂੰ? ਫਿਰ ਆ ਪੱਪੂ ਹੈਗੇ ਟਰੱਕ ਯੂਨੀਅਨ ਵਾਲੇ, ਅਸੀਂ ਸਾਰੇ ਰਲ ਕੇ ਇਹਨੂੰ ਸਰਕਾਰੀ ਹਸਪਤਾਲ ਲੈ ਕੇ ਆਏ। ਫਿਰ ਇਹਨੂੰ ਜਦੋਂ ਚੈਕਿੰਗ ਕਰਾਇਆ ਗਿਆ, ਫਿਰ ਇਹਨੇ ਦੱਸਿਆ ਕਿ ਮੇਰੇ ਨਾਲ ਗਲਤ ਕੰਮ ਹੋਇਆ ਹੈ। ਤਾਂ ਅਸੀਂ ਕਿਹਾ ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਕਹਿੰਦਾ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ, ਤੈਨੂੰ ਮਾਰ ਕੇ ਸੁੱਟ ਦਾਂਗੇ ਜੇ ਤੂੰ ਨਾ ਲਿਆ ਸਾਡਾ। ਤੇ ਇਹਦਾ ਜਦੋਂ ਚੈੱਕ ਕਰਾਇਆ ਗਿਆ ਤੇ ਬਹੁਤ ਬੁਰਾ ਹਾਲ ਹੈ ਜੀ ਇਹਦਾ।
ਕੀ ਹੋਇਆ ਕੀ ਹੋਇਆ ਡਾਕਟਰਾਂ ਨੇ ਕੀ ਦੱਸਿਆ ਜੀ?
ਡਾਕਟਰ ਕਹਿੰਦੇ ਵੀ ਇਹਦਾ ਬਲੈਡਰ ਪਾਟ ਗਿਆ ਤੇ ਕਿਸੇ ਲੇਡੀਜ਼ ਹੈਗੀ ਹੈ, ਉਹਦਾ ਨਾਲ ਮੁੰਡਾ ਸੀਗਾ, ਉਹਨਾਂ ਨੇ ਇਹਦੇ ਲੱਕੜ ਦਾ ਵੇਲਣਾ ਉਹ ਇਹਦੇ ਬਹੁਤ ਪਿੱਛੇ ਕੀਤਾ ਗਿਆ ਹੈ।
ਤਾਂ ਹੁਣ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਅਸੀਂ ਕੀਤੀ ਹੈ ਜੀ, ਅਸੀਂ ਇਨਸਾਫ ਮਿਲਣਾ ਚਾਹੀਦਾ। ਇਹਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ ਇਹਦਾ, ਵਿਚਾਰਾ ਗਰੀਬ ਬੰਦਾ ਜੀ, ਗਰੀਬ ਬੰਦਾ ਜੀ। ਜੇ ਹੁਣ ਆਪਾਂ ਵੇਖੀਏ ਕੋਈ ਕਿਸੇ ਲੇਡੀਜ਼ ਨਾਲ ਕੋਈ ਕਰ ਦਿੰਦਾ ਤਾਂ ਉਦੋਂ ਤਾਂ ਬਹੁਤ ਰੌਲਾ ਪੈਂਦਾ ਹੈ। ਜੇ ਅੱਜ ਇਹਦੇ ਨਾਲ ਹੋਇਆ ਹੈ, ਤੇ ਹੁਣ ਕੋਈ ਇਹ ਦੇਖਣਾ ਚਾਹੀਦਾ ਕੀ ਕਰੀਏ ਹੁਣ ਆਪਾਂ, ਇਨਸਾਫ ਮਿਲਣਾ ਚਾਹੀਦਾ। ਪੱਪੂ ਜੀ ਪ੍ਰਧਾਨ ਜੀ ਹੈ, ਇਹਨਾਂ ਨਾਲ ਦੇ ਪੱਪੂ ਜੀ ਕੀ ਕਹਿੰਦੇ ਆ।
ਤਾਂ ਕਿੱਥੇ ਲੈ ਕੇ ਆਏ ਹੋ ਹੁਣ ਇਹਨਾਂ ਨੂੰ?
ਇਹ ਸਰਕਾਰੀ ਹਸਪਤਾਲ ਹੈ ਜੀ, ਕੱਲ੍ਹ ਦਾ ਇਹ ਦਾਖਲ ਹੈਗਾ।
ਸਰਕਾਰੀ
ਹਾਂ, ਪ੍ਰੋਬਲਮ ਤਾਂ ਇਹਦਾ ਬਲੈਡਰ ਪਾਟ ਗਿਆ ਜੀ, ਹੁਣ ਇਹ ਬਹੁਤ ਬੁਰਾ ਹਾਲ, ਖੂਨ ਹੀ ਖੂਨ ਆਈ ਜਾਂਦਾ।
ਕੀ ਪ੍ਰੋਬਲਮ ਕੀ ਆ ਰਹੀ ਹੈ ਇਹਨਾਂ ਨੂੰ? ਕਿੱਥੇ ਹੋਇਆ, ਕਿੱਥੇ ਸੀ ਇਹ ਸਾਰਾ ਕੰਮ ਜੀ?
ਇਹ ਅੰਨੀ ਦਿੱਲੀ 'ਚ ਹੋਇਆ ਜੀ। ਇਹ ਹੋ ਤਾਂ ਗਿਆ ਬਾਬਾ ਵੀ ਪੰਜ ਸੱਤ ਦਿਨ ਹੋ ਗਏ ਆ। ਇਹ ਡਰਦਾ ਮਾਰੇ ਨੇ ਇਹਨੇ ਬੋਲਿਆ ਹੀ ਨਹੀਂ, ਤੇ ਉਹਨਾਂ ਨੇ ਵੀਡੀਓ ਸਾਰਾ ਕੁਝ ਬਣਾਇਆ ਸੀ, ਉਹਨਾਂ ਨੇ ਕਈਆਂ ਨੂੰ ਸੈਂਡ ਕਰਦੇ, ਉਹ ਸਾਡੇ ਕੋਲੇ ਵੀਡੀਓ ਆ ਗਈਆਂ।
ਵੀਡੀਓ ਵੀ ਵਾਇਰਲ ਕਰਤੀ ਉਹਨਾਂ ਨੇ?
ਹਾਂਜੀ, ਹੋਈ ਹੈ ਜੀ, ਸਾਡੇ ਕੋਲੇ ਹੈਗੀਆਂ ਸਾਰੀਆਂ ਵੀਡੀਓ। ਬਹੁਤ ਬੁਰਾ ਹਾਲ ਹੈ, ਦੇਖੀ ਨਹੀਂ ਜਾਂਦੀਆਂ ਵੀਡੀਓ।
ਪਹਿਲਾਂ ਉਹਨਾਂ ਨੇ ਧਮਕਾਇਆ ਸੀ ਵੀ ਵੀਡੀਓ ਵਾਇਰਲ ਕਰ ਦਾਂਗੇ।
ਹਾਂਜੀ ਹਾਂਜੀ, ਕੱਲ੍ਹ ਆਈ ਹੈ।
ਵੀਡੀਓ ਸਾਡੇ ਕੋਲ ਤਾਂ ਕੱਲ੍ਹ ਹੀ ਆਈ ਹੈ ਨਾ, ਕੱਲ੍ਹ ਆਈ।
ਕੀ ਨਾਮ ਕੀ ਸਰ ਤੁਹਾਡਾ?
ਮੇਰਾ ਨਾਮ ਪੱਪੂ ਮਿਸਤਰੀ ਹੈ। ਇਹ ਕੱਲ੍ਹ ਵੀਡੀਓ ਪਹਿਲਾਂ ਇਹਨੂੰ ਜਦੋਂ ਦਾਖਲ ਕਰਾਇਆ ਨਾ, ਬਾਅਦ ਚ ਕਿਸੇ ਨੇ ਆ ਕੇ ਸਾਨੂੰ ਕਿਹਾ ਵੀ ਇਹਨਾਂ ਨਾਲ ਤਾਂ ਆਹ ਕੰਮ ਹੋਇਆ ਪਿਆ ਹੈ। ਫਿਰ ਡਾਕਟਰਾਂ ਨੂੰ ਦਿਖਾਈ ਵੀਡੀਓ ਵੀ ਆਹ ਕੰਮ ਇਹਨਾਂ ਨਾਲ ਨਜਾਇਜ਼ ਹੋਇਆ ਹੈ। ਤੇ ਹੁਣ ਕੱਲ੍ਹ ਦਾ ਬੇਹੋਸ਼ ਪਿਆ ਹੈ। ਤੇ ਉਹਨਾਂ ਨੂੰ ਡਾਕਟਰਾਂ ਨੂੰ ਦਿਖਾਇਆ, ਉਹਨਾਂ ਨੇ ਸਾਰੇ ਚੈੱਕ ਕੀਤਾ ਤਾਂ ਉਹ ਕਹਿੰਦੇ ਜੀ ਇਹਦਾ ਅੰਦਰ ਪਾਟ ਗਿਆ, ਖੂਨ ਵੀ ਵਗ ਰਿਹਾ ਤੇ ਲੈਟਰਿੰਗ ਵੀ ਵਗੀ ਜਾਂਦੀ ਹੈ। ਤਾਂ ਦਾ ਬਹੁਤ ਬੁਰਾ ਹਾਲ ਹੈਗਾ।
ਪੁਲਿਸ ਕੰਪਲੇਂਟ ਕਰਤੀ ਤੁਸੀਂ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਹੋਣਾ, ਜਿਨ੍ਹਾਂ ਨੇ ਕੁਝ ਕੀਤਾ ਉਹਨੂੰ ਸਜ਼ਾ।
ਮੰਗ ਹੈ ਇਨਸਾਫ ਹੋਣਾ ਚਾਹੀਦਾ ਬੰਦੇ ਨਾਲ।
ਕੀ ਇਹ ਜਨਾਨੀ ਨਾਲ ਹੋ ਜੇ, ਜੇ ਜਨਾਨੀ ਨਾਲ ਗਲਤ ਕੰਮ ਹੋ ਜੇ ਤਾਂ ਸਾਰੀ ਦੁਨੀਆ ਕਹਿ ਦਿੰਦੀ ਹੈ ਜੀ, ਹਾਹਾਕਾਰ ਮਚ ਜਾਂਦੀ ਹੈ ਵੀ ਆਹ ਕੀ ਹੋ ਗਿਆ। ਅੱਜ ਬੰਦੇ ਨਾਲ ਕੋਈ ਇਹ ਹੋ ਗਿਆ ਤਾਂ ਕੋਈ
ਜਨਾਨੀ ਗਲਤ ਆ ਕੀਤਾ।
ਨਾਲੇ ਜਨਾਨੀ ਨੇ ਕੀਤਾ।
ਜਨਾਨੀ ਨੇ ਕੀਤਾ ਹੈ, ਹੁਣ ਉਹ ਇਹਦੇ ਨਾਲ ਕੋਈ ਦੁਨੀਆ ਖੜੇ ਫੇਰ ਹੀ ਗੱਲ ਹੈ ਨਾ ਜੀ। ਦੇਖੋ ਤੂੰ ਤੁਸੀਂ ਆਪ ਵੇਖ ਲਓ, ਇਹ ਹੋਸ਼ 'ਚ ਹੀ ਨਹੀਂ ਹੈਗਾ ਬੰਦਾ। ਜੇ ਜਨਾਨੀ ਨਾਲ ਹੋ ਜੇ ਤਾਂ ਸਾਰੀ ਦੁਨੀਆ ਕਹਿ ਦਿੰਦੀ ਲੈ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਇਹਨੂੰ ਆਹ ਹੋਣੀ ਚਾਹੀਦੀ ਹੈ। ਹੁਣ ਆਹ ਜਨਾਨੀ ਨੇ ਇਹਦੇ ਕਰਤਾ, ਬੰਦੇ ਨੇ ਕਰਤਾ, ਹੁਣ ਕਾਹਦੀ ਸਜ਼ਾ ਹੋਣੀ ਚਾਹੀਦੀ ਹੈ? ਬੋਲੋ। ਤੇ ਪ੍ਰਸ਼ਾਸਨ ਨੂੰ ਵੀ ਵੇਖਣਾ ਚਾਹੀਦਾ ਨਾ।
ਕੀ ਨਾਮ ਕੀ ਸਰ ਤੁਹਾਡਾ?
ਮਦਨ ਲਾਲ।
ਤੁਸੀਂ ਵੀ ਇੱਥੇ ਟੈਂਪੂ ਯੂਨੀਅਨ ਦੇ ਵਿੱਚ?
ਹਾਂ ਹਾਂ, ਟੈਂਪੂ ਯੂਨੀਅਨ ਦੇ ਨਾਲ ਹੈ।